ਆਪ ਵਿਧਾਇਕ ਨੇ ਕਾਂਗਰਸੀ ਲੀਡਰ ਦੇ ਉੱਪਰ ਕੀਤੀ ਨਸਲੀ ਟਿੱਪਣੀ, ਕਾਂਗਰਸੀ ਲੀਡਰ ਨੂੰ ਦੱਸਿਆ ਕਾਲਾ ਅੰਗਰੇਜ਼। ਨਸਲੀ ਟਿੱਪਣੀ ਦਾ ਖਮਿਆਜਾ ਭੁਗਤਣਾ ਪੈ ਸਕਦਾ ਹੈ ਆਮ ਆਦਮੀ ਪਾਰਟੀ ਦੇ ਉਸ ਵਿਧਾਇਕ ਨੂੰ, ਜੋ ਹੁਣ ਨਸਲੀ ਟਿੱਪਣੀ ਦੇ ਨਾਲ ਸਿਆਸੀ ਤੂਫਾਨ ਵੱਧ ਗਿਆ ਹੈ। ਕੀ ਕਿਹਾ ਸੀ ਉਸ ਆਪ ਦੇ ਵਿਧਾਇਕ ਨੇ ਕਾਂਗਰਸੀ ਲੀਡਰ ਨੂੰ ਔਰ ਕਾਂਗਰਸੀ ਲੀਡਰ ਨੇ ਅੱਗੋਂ ਕੀ ਜਵਾਬ ਦਿੱਤਾ ਹੈ? ਤੁਸੀਂ ਜੁੜਿਓ Lok - Rai News ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਆਪਸ ਦੇ ਵਿੱਚ ਇੱਕ ਦੂਜੇ ਦੇ ਉੱਪਰ ਟਿੱਪਣੀਆਂ ਕਰਨੀਆਂ ਅਕਸਰ ਹੀ ਦੇਖੀਆਂ ਜਾਂਦੀਆਂ ਨੇ, ਪਰ ਨਸਲੀ ਟਿੱਪਣੀਆਂ ਕਰਨੀਆਂ ਕੁਝ ਠੀਕ ਨਹੀਂ। ਜੋ ਨਸਲੀ ਟਿੱਪਣੀ ਕੀਤੀ ਹੈ ਆਪ ਦੇ ਵਿਧਾਇਕ ਨੇ, ਹੁਣ ਇਸ ਦੇ ਨਾਲ ਸਿਆਸੀ ਤੂਫਾਨ ਆ ਗਿਆ ਹੈ। ਇੱਕੋ ਦਮ ਕਾਂਗਰਸ ਦੇ ਸਾਰੇ ਆਗੂ ਜਿਹੜਾ ਉਸ ਵਿਧਾਇਕ ਦੇ ਖਿਲਾਫ ਆਵਾਜ਼ ਚੁੱਕ ਰਹੇ ਨੇ ਕਿ ਉਹਨਾਂ ਦੇ ਵੱਲੋਂ ਜੋ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਹੀ ਤੰਜ ਕੱਸਦੇ ਨੇ, ਪਰ ਹੁਣ ਵਿਧਾਇਕ ਉਹਨਾਂ ਤੋਂ ਵੀ ਅੱਗੇ ਵੱਧ ਗਏ ਨੇ, ਜੋ ਨਸਲੀਆਂ ਟਿੱਪਣੀਆਂ ਕਰ ਰਹੇ ਨੇ, ਜੋ ਸਾਡੇ ਲੀਡਰਾਂ ਨੂੰ ਕਾਲੇ ਅੰਗਰੇਜ਼ ਦੱਸ ਰਹੇ ਨੇ, ਜਿਸ ਨੂੰ ਲੈ ਕੇ ਇਹ ਬਵਾਲ ਮਚਿਆ ਹੋਇਆ ਹੈ। ਸੋ ਖੇਤਰ ਦੀ ਰਾਜਨੀਤੀ ਦੇ ਵਿੱਚ ਅਚਾਨਕ ਜਿਹੜਾ ਇਹ ਬਹੁਤ ਵੱਡਾ ਜਿਹੜਾ ਤੂਫਾਨ ਆਇਆ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਜੀਤ ਸਿੰਘ ਰੰਧਾਵਾ, ਜੋ ਡੇਰਾ ਬੱਸੀ ਤੋਂ ਵਿਧਾਇਕ ਨੇ, ਉਹਨਾਂ ਨੇ ਲਾਲੜੂ ਵਿੱਚ ਕਰਵਾਏ ਗਏ ਇੱਕ ਪ੍ਰੋਗਰਾਮ ਦੌਰਾਨ ਕਾਂਗਰਸੀ ਹਲਕੇ ਦੇ ਇੰਚਾਰਜ ਦਪਿੰਦਰ ਸਿੰਘ ਢਿੱਲੋਂ ਦੇ ਵਿਰੁੱਧ ਵਿਵਾਦਿਤ ਬਿਆਨ ਦਿੱਤਾ ਔਰ ਨਸਲੀ ਟਿੱਪਣੀ ਕਰ ਦਿੱਤੀ, ਜੋ ਕਿ ਦਪਿੰਦਰ ਸਿੰਘ ਢਿੱਲੋਂ ਨੂੰ ਕਾਲਾ ਅੰਗਰੇਜ਼ ਦੱਸਿਆ। ਉਹਨਾਂ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਕਾਲਾ ਅੰਗਰੇਜ਼ ਜੋ ਫਰੀਦਕੋਟ ਤੋਂ ਖਾਰਜ ਹੋ ਚੁੱਕਿਆ ਤੇ ਡੇਰਾ ਬੱਸੀ ਤੋਂ ਸੱਤ ਵਾਰ ਨਕਾਰਿਆ ਜਾ ਚੁੱਕਿਆ ਹੈ, ਹਮੇਸ਼ਾ ਆਪਣੇ ਆਪ ਨੂੰ ਹਲਕੇ ਦਾ ਮਾਲਕ ਸਾਬਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਇਸ ਟਿੱਪਣੀ ਦੇ ਸਾਹਮਣੇ ਆਉਂਦੇ ਹੀ ਕਾਂਗਰਸ ਖੇਮੇ ਵਿੱਚ ਤਿੱਖੀ ਪ੍ਰਤੀਕਿਰਿਆ ਦੇਖਣ ਨੂੰ ਮਿਲੀ ਹੈ। ਸਮਰਥਕਾਂ 'ਚੋਂ ਵੀ ਇਸ ਬਿਆਨ ਨੂੰ ਲੈ ਕੇ ਚਰਚਾ ਤੇਜ਼ ਹੋ ਗਈ ਹੈ। ਰੰਧਾਵਾ ਦੇ ਬਿਆਨ ਦਾ ਜਵਾਬ ਦਿੰਦਿਆਂ ਕਾਂਗਰਸੀ ਆਗੂ ਦਪਿੰਦਰ ਸਿੰਘ ਢਿੱਲੋਂ ਨੇ ਵੀ ਇੱਕ ਵੀਡੀਓ ਜਾਰੀ ਕੀਤੀ, ਜੋ ਇੰਟਰਨੈਟ ਮੀਡੀਆ ਤੇ ਵਾਇਰਲ ਹੋ ਰਹੀ ਹੈ। ਢਿੱਲੋਂ ਨੇ ਕਿਹਾ ਕਿ ਰੰਧਾਵਾ ਦੀ ਸ਼ਬਦਾਵਲੀ ਉਹਨਾਂ ਦੀ ਪੜ੍ਹਾਈ ਲਿਖਾਈ ਤੇ ਸੋਚ ਨੂੰ ਦਰਸਾਉਂਦੀ ਹੈ, ਲੋਕ ਸਭ ਕੁਝ ਦੇਖ ਰਹੇ ਹਨ। ਉਹਨਾਂ ਨੇ ਦੋਸ਼ ਲਾਇਆ ਕਿ ਵਿਧਾਇਕ ਤੱਥਾਂ ਨੂੰ ਤੋੜ ਮਰੋੜ ਕੇ ਪੇਸ਼ ਕਰ ਰਹੇ ਹਨ। ਸੋ ਦਪਿੰਦਰ ਸਿੰਘ ਢਿੱਲੋਂ ਨੇ ਸਾਫ਼ ਕੀਤਾ ਕਿ ਜਿਸ ਮੁੱਦੇ ਦਾ ਹਵਾਲਾ ਰੰਧਾਵਾ ਆਪਣੇ ਭਾਸ਼ਣ ਵਿੱਚ ਦੇ ਰਹੇ ਸਨ, ਉਹ ਅਸਲ ਵਿੱਚ ਲਾਲੜੂ ਨਗਰ ਪੰਚਾਇਤ ਵੱਲੋਂ ਪਾਸ ਕੀਤਾ ਗਿਆ ਪ੍ਰਸਤਾਵ ਸੀ। ਇਹ ਪ੍ਰਸਤਾਵ ਜੀਰਕਪੁਰ ਨਗਰ ਪੰਚਾਇਤ ਤੋਂ ਵੀਹ ਕਰੋੜ ਰੁਪਏ ਲੋਨ ਲੈਣ ਦਾ ਨਾਲ ਸੰਬੰਧਿਤ ਸੀ, ਜਿਸ ਦਾ ਵਿਆਪਕ ਵਿਰੋਧ ਹੋਇਆ ਸੀ, ਜੋ ਕਿ ਆਪ ਦੀ ਸਰਕਾਰ ਔਰ ਵਿਧਾਇਕ ਵੀਹ ਕਰੋੜ ਦਾ ਲੋਨ ਲੈਣਾ ਚਾਹੁੰਦੇ ਸੀ, ਜਿਸ ਕਾਰਨ ਕਾਂਗਰਸੀ ਹਲਕੇ ਦੇ ਇੰਚਾਰਜ ਨੇ ਇਹ ਲੋਨ ਨਹੀਂ ਲੈਣ ਦਿੱਤਾ, ਜਿਸ ਕਾਰਨ ਇਸ ਦੇ ਉੱਪਰ ਨਸਲੀ ਟਿੱਪਣੀ ਕੀਤੀ ਗਈ ਹੈ। ਢਿੱਲੋਂ ਨੇ ਰੰਧਾਵਾ ਨੂੰ ਸਿੱਧੀ ਚੁਣੌਤੀ ਦਿੱਤੀ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ 'ਚੋਂ ਸੱਚਾਈ ਸਾਹਮਣੇ ਆ ਜਾਵੇਗੀ, ਉਸ ਸਮੇਂ ਰੰਧਾਵਾ ਪੰਚਾਇਤ ਵਿੱਚ ਪੰਚ ਮੈਂਬਰ ਵੀ ਨਹੀਂ ਬਣ ਸਕਣਗੇ। ਕਾਂਗਰਸ ਦੇ ਆਗੂ ਨੇ ਕਿਹਾ ਕਿ ਰਾਜਨੀਤੀ ਵਿੱਚ ਵਿਚਾਰ ਅਤੇ ਸੰਵਾਦ ਦਾ ਪੱਧਰ ਘਟਣਾ ਸ਼ੁਰੂ ਹੋ ਚੁੱਕਿਆ ਹੈ, ਜੋ ਚਿੰਤਾ ਦਾ ਵਿਸ਼ਾ ਹੈ, ਜੋ ਆਪਣੀ ਜ਼ਬਾਨ ਦੇ ਉੱਪਰ ਲਗਾਮ ਨਹੀਂ ਦਿੰਦੇ, ਇੱਕ ਦੂਜੇ ਦੇ ਉੱਪਰ ਅਸੀਂ ਤੰਜ ਕੱਸਦੇ ਹਾਂ। ਔਰ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਹੀ ਵਿਧਾਨ ਸਭਾ ਹੋਵੇ, ਚਾਹੇ ਸਟੇਜ ਹੋਵੇ, ਚਾਹੇ ਹੋਰ ਵੀ ਕਿਤੇ ਉਹਨਾਂ ਨੇ ਸੰਬੋਧਨ ਕਰਨਾ ਹੋਵੇ, ਤਾਂ ਅਕਸਰ ਹੀ ਉਹ ਟਿੱਪਣੀਆਂ ਕਰਦੇ ਨਜ਼ਰ ਆਉਂਦੇ ਨੇ। ਉਹ ਅਕਸਰ ਹੀ ਦੂਸਰਿਆਂ ਦੇ ਉੱਪਰ ਤੰਜ ਕੱਸਦੇ ਨਜ਼ਰ ਆਉਂਦੇ ਨੇ, ਜਿਵੇਂ ਉਹਨਾਂ ਨੇ ਬੀਬਾ ਹਰਸਿਮਰਤ ਕੌਰ ਬਾਦਲ ਦੇ ਬਾਰੇ ਜੋ ਸਟੇਜ ਦੇ ਉੱਪਰ ਬੋਲੇ ਕਿ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਵੀਰਵਾਰ ਚੌਂਕੀਆਂ ਲਾ ਲਿਆ ਕਰਨ, ਇਸ ਨੂੰ ਲੈ ਕੇ ਵੀ ਅੱਜ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦਾ ਅਕਾਲੀ ਦਲ ਇਸਤਰੀ ਵਿੰਗ ਦੇ ਵੱਲੋਂ ਪ੍ਰਧਾਨ ਜਿਹੜੇ ਕਿ ਉਹਨਾਂ ਦੇ ਵੱਲੋਂ ਘਿਰਾਓ ਕੀਤਾ ਗਿਆ ਸੀ ਮਨ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦਾ, ਜਿਸ ਨੂੰ ਲੈ ਕੇ ਹੁਣ ਜੋ ਕੁਲਜੀਤ ਸਿੰਘ ਰੰਧਾਵਾ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਕੁਲਜੀਤ ਸਿੰਘ ਰੰਧਾਵਾ ਜਿਹੜਾ ਡੇਰਾ ਬੱਸੀ ਦੇ ਵਿਧਾਇਕ ਨੇ, ਉਹਨਾਂ ਦੇ ਵੱਲੋਂ ਨਸਲੀ ਟਿੱਪਣੀ ਕੀਤੀ ਗਈ ਹੈ Congrass ਹਲਕਾ ਇੰਚਾਰਜ ਦੇ ਖਿਲਾਫ, ਦੀਪਿੰਦਰ ਸਿੰਘ ਢਿੱਲੋਂ ਦੇ ਖਿਲਾਫ, ਜਿਸ ਨੂੰ ਲੈ ਕੇ ਬਹੁਤ ਜ਼ਿਆਦਾ ਸਿਆਸੀ ਪਾਰਾ ਵੱਧ ਚੁੱਕਿਆ ਹੈ।